ਆਪ ਸਿਰਫ ਇੱਕ ਸਾਲ ਦੇ ਸਨ ਤੇ ਆਪ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਚੜ੍ਹਨ ਦੀ ਕੋਸ਼ਿਸ਼ ਪਏ ਕਰਦੇ ਸਨ। ਹੁਣ ਇੱਕ ਸਾਲ ਦੇ ਬਾਲਕ ਦੀ ਕਾਇਆ, ਢਾਈ ਫੁੱਟ ਉੱਚਾ ਸਿੰਘਾਸਣ, ਪੂਰੀ ਕੋਸ਼ਿਸ਼ ਕਰਨ ਲੇਕਿਨ ਸਰੀਰ ਚੜ੍ਹ ਨਾ ਸਕੇ। ਮਾਤਾ ਭਾਨੀ ਜੀ ਭੱਜੇ ਹੋਇਆ ਹੈ, ਇੱਕਦਮ ਆਪ ਨੂੰ ਚੁੱਕਿਆ ਔਰ ਆਖਿਆ, ਲਾਲ ਜੀ, ਇਸ ਗੱਦੀ ਤੇ ਨਹੀਂ ਬੈਠਦਾ, ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਸਿੰਘਾਸਣ ਹੈ, ਇਸ ਤੇ ਨਹੀਂ ਬੈਠੀਦਾ। ਇਤਨੇ ਚ ਗੁਰੂ ਅਮਰਦਾਸ ਜੀ ਮਹਾਰਾਜ ਆ ਗਏ। ਭਾਨੀ ਦੇ ਹੱਥੋਂ ਬੱਚੇ ਨੂੰ, ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਸਿੰਘਾਸਣ ਤੇ ਬਿਠਾ ਕੇ ਕਹਿਣ ਲੱਗੇ, ਇਹ ਦੋਹਤਾ ਬਾਣੀ ਕਾ ਬਹੁਤਾ, ਇਹ ਤੇ ਬਾਣੀ ਦਾ ਜਹਾਜ਼ ਹੈ, ਤੇ ਜੇ ਇਹੀ ਸਿੰਘਾਸਣ ਤੇ ਨਹੀਂ ਬੈਠੇਗਾ ਤੇ ਫਿਰ ਕੌਣ ਬੈਠੇਗਾ? ਇਹ ਭਵਿਸ਼ਵਾਕ, ਇਹ ਦੂਰ ਦ੍ਰਿਸ਼ਟੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਸਹੀ ਸਾਬਤ ਹੋਈ। ਵਾਕਈ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੇ ਬਹੁਤ ਔਰ ਬਾਣੀ ਦੇ ਜਹਾਜ਼ ਜਗਤ ਵਿੱਚ ਕਹਿਲਾਏ। ਆਪ ਦੀ ਅਜ਼ੀਮ ਦੇਨ ਹਰਿਮੰਦਰ ਤੇ ਫਿਰ ਤਰਨ ਤਾਰਨ ਦਾ ਮਹਾਨ ਤੀਰਥ ਤੇ ਅਸਥਾਨ ਹੈ। ਕਹਿੰਦੇ ਨੇ ਜਦ ਆਪ ਨੇ ਹਰਿਮੰਦਰ ਤਾਮੀਰ ਕਰਾਉਣ ਦੀ ਸੋਚੀ, ਉਸਾਰਨ ਦੀ ਸੋਚੀ, ਤਾਂ ਆਪ ਦੇ ਅੰਦਰ ਖਿਆਲ ਆਇਆ, ਨੀਂਹ ਕਿਸ ਕੋਲੋਂ ਰਖਾਈਏ, ਬੁਨਿਆਦੀ ਪੱਥਰ ਕਿਸ ਕੋਲ ਰਖਾਈਏ? ਆਪ ਨੇ ਇਸ ਦੀ ਨੀਂਹ ਸਾਈਂ ਮੀਆਂ ਮੀਰ ਪਾਸੋਂ ਰਖਾਈ। ਇਸ ਤਰੀਕੇ ਨਾਲ ਵਿਤਕਰਿਆਂ ਤੋਂ ਉੱਚੀ ਦੁਨੀਆ, ਭੇਦਭਾਵ ਤੋਂ ਉੱਚੀ ਦੁਨੀਆ ਦਾ ਸਬੂਤ ਆਪ ਨੇ ਮੁਹੱਈਆ ਕੀਤਾ। ਹਰਿਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਨੇ ਰੱਖੀ, ਜੋ ਸਿੱਖ ਇਤਿਹਾਸ ਦੇ ਵਿੱਚ ਪੂਰਨ ਤੌਰ ਤੇ ਉਜਾਗਰ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਹੋਰ ਅਜ਼ੀਮ ਦੇਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੋਥੀਆਂ ਦੇ ਰੂਪ ਦੇ ਸਨ। ਕੁਝ ਪੋਥੀਆਂ ਬਾਬਾ ਮੋਹਨ ਜੀ ਪਾਸ ਸਨ, ਗੋਬਿੰਦਵਾਲ ਸਾਹਿਬ। ਕਹਿੰਦੇ ਨੇ ਬਾਬਾ ਬੁੱਢਾ ਜੀ ਪੋਥੀਆਂ ਲੈਣ ਲਈ ਗਏ, ਮਾਯੂਸ ਲੋਟੇ। ਭਾਈ ਗੁਰਦਾਸ ਜੀ ਪੋਥੀਆਂ ਲੈਣ ਲਈ ਗਏ, ਮੋਹਨ ਜੀ ਨੇ ਨਹੀਂ ਦਿੱਤੀਆਂ। ਤਾਂ ਨੰਗੀ ਪੈਰੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਚੱਲ ਕੇ ਗਏ।
ਉੱਥੇ ਜਿਸ ਢੰਗ ਨਾਲ ਪ੍ਰਭੂ ਮੋਹਨ ਦੀ, ਅਕਾਲ ਪੁਰਖ ਮੋਹਨ ਦੀ ਉਸਤਤੀ ਕੀਤੀ ਤੇ ਆਖਿਆ, ਮੋਹਨ ਤੇਰੇ ਉੱਚੇ ਮੰਦਰ। ਪ੍ਰਭੂ ਦੀ ਇਸ ਉਪਮਾ ਨੂੰ ਮਿੱਠੀ ਆਵਾਜ਼, ਮਿੱਠੀ ਧੁਨੀ ਦੇ ਰਾਹੀਂ ਜਦ ਸੁਣਿਆ, ਸਮਾਧੀ 'ਚ ਬੈਠੇ ਮੋਹਨ ਜੀ ਦੀ ਅੱਖ ਖੁੱਲੀ, ਆਪ ਥੱਲੇ ਆਏ। ਚੌਬਾਰਾ ਮੋਹਨ ਜੀ ਦਾ ਅੱਜ ਵੀ ਇੱਕ ਸੁੰਦਰ ਯਾਦਗਾਰ ਦੀ ਤਰ੍ਹਾਂ ਬਣਿਆ ਹੋਇਆ ਹੈ। ਆਪ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅੰਦਰ ਬਿਠਾਇਆ, ਪੋਥੀਆਂ ਹਵਾਲੇ ਕੀਤੀਆਂ, ਲੇਕਿਨ ਕੁਝ ਬਚਨ ਵੀ ਕਹੇ ਜੋ ਕਵੀ ਸੰਤੋਖ ਸਿੰਘ ਜੀ ਮਹਾਰਾਜ ਨੇ ਇੰਜ ਲਿਖੇ ਨੇ। ਪ੍ਰਥਮ ਹਮਾਰੀ ਵਸਤ ਲਈ ਪਿਤ ਪਾਸ ਤੇ, ਕੁਲ ਭਨਿਅਨ ਕੀ ਹੁਤੀ ਜੋ ਗੁਰਤਾ ਜਾਸਤੇ। ਪਹਿਲੇ ਤੇ ਤੁਸੀਂ ਸਾਡੇ ਪਿਤਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਪਾਸੋਂ ਇਹ ਸਿੰਘਾਸਣ ਪ੍ਰਾਪਤ ਕਰ ਲਿਆ, ਤੁਹਾਡੇ ਪਿਤਾ ਨੇ ਪ੍ਰਾਪਤ ਕਰ ਲਿਆ। ਵਸਤੂ ਸਾਡੀ ਸੀ, ਤੁਸੀਂ ਖੋਹ ਲਈ। ਵਸਤੂ ਤੇ ਭਲਿਆਂ ਦੇ ਕੋਲ ਸੀ, ਸੋਢੀਆਂ ਨੇ ਖੋਹ ਲਈ। ਪ੍ਰਥਮ ਹਮਾਰੀ ਵਸਤ ਲਈ ਪਿਤ ਪਾਸ ਤੇ, ਕੁਲ ਭਨਿਅਨ ਕੀ ਹੁਤੀ ਜੋ ਗੁਰਤਾ ਜਾਸਤੇ। ਲਾਜ ਨ ਧਾਰੋ ਆਪ ਅਬੈ ਚਲ ਆਇਓ, ਸਭ ਗੁਰੂਅਨ ਕੇ ਸ਼ਬਦ ਲੈਨ ਹਿਤ ਧਾਇਓ। ਤੇ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ? ਗੱਦੀ ਤੇ ਚਲੀ ਗਈ ਸਾਡੇ ਕੋਲੋਂ, ਹੁਣ ਪੋਥੀਆਂ ਲੈਣ ਲਈ ਆ ਗਏ, ਹੁਣ ਸਤਿਗੁਰਾਂ ਦੇ ਬਚਨ ਲੈਣ ਲਈ ਜੋ ਹੈ ਆ ਗਏ। ਪਰ ਹੱਥ ਜੋੜ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਰਹੇ। ਗੁਰੂ ਅਮਰਦਾਸ ਜੀ ਮਹਾਰਾਜ ਦੀ ਪਾਵਨ ਸੰਤਾਨ ਜਾਣ ਕੇ, ਸਮਾਧੀ ਲੀਨ ਪੁਰਸ਼ ਜਾਣ ਕੇ ਮਨ ਦੇ ਸਤਕਾਰ ਬਣਾਈ ਰੱਖਿਆ। ਨਿੰਦਾ ਉਸਤਤ ਵਿਆਜ ਬਚਨ ਮੋਹਨ ਕਹੇ। ਬਾਬਾ ਮੋਹਨ ਜੀ ਨੇ ਇਹ ਠੀਕ ਹੈ, ਇੰਜ ਲੱਗਦਾ ਹੈ ਜਿਵੇਂ ਨਿੰਦਾ ਕੀਤੀ ਹੈ, ਪਰ ਨਿੰਦਾ 'ਚ ਵੀ ਉਸਤਤੀ ਕਰ ਰਹੇ ਨੇ ਕਿ ਤੁਸੀਂ ਮਹਾਨ ਨਿਕਲੇ, ਸੌਗਾਤ ਸਾਡੇ ਪਿਤਾ ਕੋਲ ਸੀ, ਲੈ ਗਏ ਤੁਸੀਂ, ਅਸੀਂ ਯੋਗ ਨਹੀਂ ਨਿਕਲੇ। ਸਾਡੇ ਕੋਲੇ ਯੋਗਤਾ ਨਹੀਂ ਸੀ ਕਿ ਅਸੀਂ ਪਿਤਾ ਕੋਲੇ ਪ੍ਰਾਪਤ ਕਰਦੇ, ਪਰ ਤੁਸੀਂ ਲੈ ਗਏ, ਤੁਹਾਡੇ ਪਿਤਾ ਲੈ ਗਏ, ਸੌਗਾਤ ਸਾਡੇ ਘਰ ਦੀ ਪੈ ਗਈ ਤੁਹਾਡੀ ਜੋ ਹੈ ਝੋਲੀ 'ਚ। ਇਸ ਤਰ੍ਹਾਂ ਨਿੰਦਾ ਦੇ 'ਚ ਲਿਪਟੇ ਹੋਏ ਉਸਤਤ ਦੇ ਬਚਨ ਬਾਬਾ ਮੋਹਨ ਜੀ ਨੇ ਕਹੇ। ਇਹਨਾਂ ਪੋਥੀਆਂ ਨੂੰ ਆਪਣੇ ਸਿਰ ਦੇ ਉੱਤੇ ਹੀ ਰੱਖ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤਸਰ ਦੇ 'ਚ ਆਏ। ਰਾਮਸਰ ਦੇ 'ਚ ਬੈਠ ਕੇ ਆਪ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਦ ਸੰਪਾਦਨਾ ਆਰੰਭ ਕੀਤੀ, ਆਪ ਬੋਲਦੇ ਗਏ, ਭਾਈ ਗੁਰਦਾਸ ਲਿਖਦੇ ਗਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬੀੜ ਦੇ ਪਹਿਲੇ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ, ਲਿਖਾਰੀ ਭਾਈ ਗੁਰਦਾਸ ਜੀ।
ਕਹਿੰਦੇ ਜਿਨ੍ਹਾਂ ਦਿਨਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਹੋ ਰਹੀ ਸੀ, ਦੂਰ ਦੂਰ ਤੋਂ ਭਗਤ ਆਪ ਜੀ ਪਾਸ ਆਏ, ਕਿਉਂਕਿ ਦੇਸ਼ ਦੇ ਵਿੱਚ ਇਹ ਆਮ ਚਰਚਿਤ ਹੋ ਗਈ ਸੀ ਗੱਲ ਕਿ ਸਿਰਮੌਰ ਭਗਤ, ਮਹਾਨ ਭਗਤ ਜੋ ਇਸ ਦੇਸ਼ ਦੇ ਵਿੱਚ ਹੋਏ ਨੇ, ਜਿਨ੍ਹਾਂ ਦੇ ਬਚਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਕੱਠੇ ਕੀਤੇ ਸਨ ਪਹਿਲੇ ਪਾਤਸ਼ਾਹ ਜੀ ਨੇ, ਉਹਨਾਂ ਨੂੰ ਉਸ ਮਹਾਨ ਗ੍ਰੰਥ ਦੇ ਵਿੱਚ ਦਰਜ ਕਰ ਰਹੇ ਨੇ ਗੁਰੂ ਨਾਨਕ ਦੀ ਪੰਜਵੀਂ ਆਤਮਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਤਾਂ ਆਪ ਦੇ ਜੋ ਸਮਕਾਲੀ ਸਨ ਭਗਤ ਸੂਰਦਾਸ ਇਤਿਆਦਿਕ, ਕਾਨਾ ਜੀ, ਪੀਲੂ ਜੀ, ਛੱਜੂ ਜੀ ਔਰ ਇਸ ਤਰੀਕੇ ਨਾਲ ਕਵੀ ਜਮਾਲ ਹੁਸੈਨ ਇਤਿਆਦਿਕ, ਇਹ ਵੀ ਆਪਣੇ ਆਪਣੇ ਬਚਨ ਕਲਾਮ ਲੈ ਕੇ ਰਾਮਸਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜੋ ਹੈ ਪਹੁੰਚੇ। ਕਹਿੰਦੇ ਜਦੋਂ ਤਰਤੀਬ ਦੇ ਰਹੇ ਸਨ ਉਦੋਂ ਹੀ ਕਾਨਾ ਜੀ ਦਾ ਆਗਮਨ ਹੋਇਆ ਔਰ ਪੀਲੂ ਜੀ ਦਾ ਔਰ ਜਮਾਲ ਹੁਸੈਨ ਦਾ। ਸਾਹਿਬ ਕਹਿਣ ਲੱਗੇ, ਤੁਸੀਂ ਆਪਣੇ ਬੋਲ ਸੁਣਾਓ, ਅਗਰ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦਰਜ ਕਰਨ ਦੇ ਲਾਇਕ ਹੋਏ ਤਾਂ ਅਸੀਂ ਦਰਜ ਕਰਾਂਗੇ। ਤੋ ਕਾਨਾ ਜੀ ਦੇ ਇਹ ਬਚਨ, ਮੈਂ ਉਹੀ ਰੇ, ਮੈਂ ਉਹੀ ਰੇ, ਅਜੇ ਪੂਰੇ ਵਾਕ ਬੋਲ ਨਹੀਂ ਸਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੁੱਪ ਕਰਾ ਦਿੱਤਾ। ਆਖਿਆ ਚੁੱਪ ਰਹਿ, ਅਸੀਂ ਮੈਂ ਦੇ ਚ ਲੀਨ ਨਹੀਂ ਆਉਣਾ, ਤੂੰ ਦੇ ਚ ਲੀਨ ਆਉਣਾ ਹੈ। ਅਸੀਂ ਮੈਂ ਮਿਟਾਣੀ ਹੈ, ਅਸੀਂ ਉਹ ਸਾਧਨਾ ਕਰਨੀ ਹੈ ਕਿ ਮੈਂ ਮਿਟ ਹੀ ਜਾਏ, ਮੈਂ ਭੁੱਲ ਹੀ ਜਾਏ ਔਰ ਤੂੰ ਪ੍ਰਗਟ ਹੋਵੇਂ, ਤੂੰ ਹੀ ਤੂੰ ਰਹਿ ਜਾਵੇਂ। ਇਸ ਵਾਸਤੇ ਇਹਨਾਂ ਬਚਨਾਂ 'ਚ ਅਹੰਕਾਰ ਦੀ ਬੂ ਆਉਂਦੀ ਹੈ, ਨਿਰੰਕਾਰ ਦੀ ਸੁਗੰਧੀ ਨਹੀਂ। ਕਹਿੰਦੇ ਨੇ ਫਿਰ ਛੱਜੂ ਅੱਗੇ ਆਇਆ, ਉਹ ਕਹਿਣ ਲੱਗਾ, ਕਾਗਜ਼ ਸੰਦੀ ਪੁੱਤਰੀ ਤੋ ਵੀ ਤ੍ਰਿਏ ਨਾ ਨਿਹਾਰ, ਯਹੀ ਮਾਰ ਲੈ ਜਾਵਈ ਯਥਾ ਬਿਲੋਚਨ ਧਾੜ। ਇਸਤਰੀ ਅਗਰ ਕਾਗਜ਼ ਦੀ ਵੀ ਬਣੀ ਹੋਈ ਹੈ, ਉਸ ਦੀ ਕੋਈ ਤਸਵੀਰ ਵੀ ਹੈ ਤਾਂ ਨਹੀਂ ਦੇਖਣੀ ਚਾਹੀਦੀ, ਇਹ ਨਰਕਾਂ ਦੇ ਚ ਲੈ ਜਾਂਦੀ ਹੈ, ਇਹ ਨਰਕ ਦੁਆਰੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਆਪਣੀ ਮਾਂ ਨੂੰ ਵੇਖਦਾ ਹੁੰਦਾ ਹੈ ਕਿ ਨਹੀਂ, ਭੈਣ ਨੂੰ ਵੇਖਦਾ ਹੈ ਕਿ ਨਹੀਂ? ਆਖਰ ਉਹ ਸਰੂਪ ਵੀ ਇਸਤਰੀ ਹੈ, ਤਾਂ ਉਹ ਵੀ ਤੈਨੂੰ ਨਰਕਾਂ 'ਚ ਸੁੱਟੇਗੀ। ਇਹ ਬੋਲ ਵੀ ਸਾਡੀ ਮੱਤ ਤੇ ਪੂਰੇ ਨਹੀਂ ਉਤਰਦੇ, ਰੱਬੀ ਸਿਧਾਂਤ ਤੇ ਪੂਰੇ ਨਹੀਂ ਉਤਰਦੇ। ਤੇ ਕਹਿਣਾ ਪਏਗਾ, ਅਗਰ ਈਸ਼ਵਰ ਨੇ ਇਸਤਰੀ ਨੂੰ ਬਣਾਇਆ ਹੈ ਤਾਂ ਮਨੁੱਖ ਨੂੰ ਨਰਕਾਂ ਦੇ ਵਿੱਚ ਪਾਉਣ ਲਈ ਬਣਾਇਆ ਹੈ, ਤਾਂ ਈਸ਼ਵਰ ਦੋਸ਼ੀ ਹੈ।